ਸਾਰੇ ਜਾਣਦੇ ਹੋ ਜੀ ਪਤਗੜ੍ਹ ਸਾਹਿਬ ਵਿੱਚ 25 26 ਦਿਸਤਾਈ ਨੂੰ ਸ਼ਹੀਦੀ ਸਭਾ ਦਾ ਇਥੇ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਸਿਲਸਿਲੇ ਚ ਅੱਜ ਅਸੀਂ ਫੀਲਡ ਵਿਜ਼ਿਟ ਕਰਨ ਆਏ ਆਂ ਯਾਨੀ ਕਿ ਜਿਹੜੀਆਂ ਸਾਡੀਆਂ ਪਾਰਕਿੰਗਸ ਨੇ ਤੇ ਜਿਹੜੀਆਂ ਸਾਡੀਆਂ ਡਾਇਵਰਸ਼ਨ ਪਲਾਨਸ ਨੇ ਫਲੈਕਸ ਪੋਰਟ ਜਿਹੜੇ ਛਿਲਾਉਣੇ ਨੇ ਉਹਨਾਂ ਨੂੰ ਅਸੀਂ ਉਹਨਾਂ ਦਾ ਫੀਲਡ ਤੇ ਮੌਕੇ ਤੇ ਆ ਕੇ ਜਾਇਜ਼ਾ ਲੈ ਰਹੇ ਆਂ ਤੇ ਇਥੇ ਜੇ ਜਿਹੜਾ ਕੋਈ ਸਾਨੂੰ ਸੀਪੀ ਰਿਕੁਇਰਮੈਂਟ ਤੇ ਲੋਡ ਹੈ ਉਹ ਅਸੀਂ ਅਸੈਸਸ ਕਰ ਰਹੇ ਹਾਂ ਉਸ ਚੀਜ਼ ਨੂੰ ਤੇ ਇਦਾਂ ਹੀ ਸਾਰੀ ਜਿਹੜੀ ਸਾਡੀ ਫੋਰਸ ਲੱਗੀ ਹੋਈ ਹੈ ਉਹਦੀ ਬੀਟਿੰਗ ਹੋ ਰਹੀ ਹੈ ਤੇ ਉਹਨਾਂ ਨੂੰ ਮੌਕੇ ਤੇ ਪੂਰੀ ਗੱਲ ਸਮਝਾਈ ਜਾ ਰਹੀ ਹੈ ਤੇ ਉਹਨਾਂ ਤੋਂ ਇਹਦਾ ਫੀਡਬੈਕ ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਭਾ ਹੈ ਉਹ ਵੀ ਪੁੱਛਿਆ ਜਾਂਦਾ ਹੈ। ਮਮੀ ਕਾਰਟੂ ਦੀ ਗੱਲ ਕੀਤੀ ਸੀ ਜਿਹੜੇ ਲੋਕਲ ਆਰਟੋ ਨੇ ਉਹ ਵੀ ਕਿਸ ਵਾਰ ਗੁਰਦੁਆਰੇ ਤੱਕ ਐਂਟਰ ਕਰਨਗੇ। ਗੁਰਦੁਆਰਾ ਸਾਹਿਬ ਤੱਕ ਨਹੀਂ ਐਂਟਰੀ ਹੋਏਗੀ ਜੀ ਉਹਨਾਂ ਦੀ ਪਰ ਉਹਨਾਂ ਨੂੰ ਸ਼ਟਲ ਦੇ ਵਿੱਚ ਜਿਹੜਾ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕਰ ਰਹੇ ਜਿਹੜਾ ਸ਼ਟਲ ਦਾ ਰੂਟ ਹੈ ਉਹਦੇ ਵਿੱਚ ਉਹਨਾਂ ਨੂੰ ਅਲਾਉ ਕੀਤਾ ਹੈ। ਇਹ ਨੰਬਰ ਵੀ ਜਾਰੀ ਕੀਤਾ ਪੁਲਿਸ ਹੈਲਪਲਾਈਨ ਸੰਗਤ ਵਸੇ ਕਿਸੇ ਨੂੰ ਕੋਈ ਦਿੱਕਤ ਹਰ ਸਾਲ ਜਾਰੀ ਹੁੰਦਾ ਜੀ ਪੁਲਿਸ ਹੈਲਪਲਾਈਨ ਦਾ ਨੰਬਰ ਹੈ ਆ ਪ੍ਰਸ਼ਾਸਨ ਦਾ ਨੰਬਰ ਹੈ ਹੈਲਪਲਾਈਨ ਦਾ ਨੰਬਰ ਹੈ ਪਰ ਅਸੀਂ ਪਿਛਲੇ ਸਾਲਾਂ 'ਚ ਇਹ ਦੇਖਿਆ ਹੈ ਕਿ ਉਸ ਉਸ ਵੇਲੇ ਮੋਬਾਈਲ ਨੈਟਵਰਕ ਜਿਹੜਾ ਹੈ ਉਹ ਵੀਕ ਹੋ ਜਾਂਦਾ ਹੈ ਆ ਇਸ ਪ੍ਰੋਬਲਮ ਦਾ ਸੋਲੂਸ਼ਨ ਦੇ ਲਈ ਅਸੀਂ ਜਿਹੜਾ ਹੈਗਾ ਸਹਾਇਤਾ ਕੇਂਦਰ ਛੇ ਸਹਾਇਤਾ ਕੇਂਦਰ ਸਟੈਬਲਿਸ਼ ਕੀਤੇ ਨੇ ਜਿਹੜੇ ਕਿ ਪੁਲਿਸ ਦੇ ਆ ਜਿਹੜਾ ਸਾਡਾ ਵਾਇਰਲੈਸ ਸਿਸਟਮ ਹੁੰਦਾ ਉਹਦੇ ਨਾਲ ਕਨੈਕਟਡ ਹੋਣਗੇ ਆ ਇਸ ਲਈ ਜੇ ਮੌਕੇ ਤੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਪੁਲਿਸ ਦੇ ਵੱਖ-ਵੱਖ ਜਿਹੜੀ ਇੱਕ ਪੁਲਿਸ ਚੌਕੀ ਦੀ ਤਰ੍ਹਾਂ ਕੰਮ ਕਰਨੀ ਹੈ ਪੁਲਿਸ ਆਊਟਪੋਸਟ ਦੀ ਤਰ੍ਹਾਂ ਕੰਮ ਕਰਨਗੇ ਪੁਆਇੰਟ ਬਣਾਏ ਗਏ ਨੇ ਉੱਥੇ ਲੋਕਾਂ ਨੂੰ ਜੇ ਕੋਈ ਲੋਸਟ ਐਂਡ ਫਾਊਂਡ ਦਾ ਕੋਈ ਕੇਸ ਹੈ ਜਾਂ ਕੋਈ ਬੱਚਾ ਮਿਸਪੀਸ ਹੈ ਉੱਥੇ ਅਸੀਂ ਹਾਈ ਸਪੀਡ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਤੇ ਆਪਣੇ ਪਰਿਵਾਰ ਦੇ ਨਾਲ ਉਹ ਤਾਲਮਿਲ ਉੱਥੇ ਆ ਕੇ ਕਰ ਸਕਦੇ ਸੀ। ਜੀ।